ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੂਹੀ ਮਹੱਲਾ ਪਹਿਲਾ। ਭਾਂਡਾ ਹੱਛਾ ਸੋਏ ਜੋ ਤਿਸ ਭਾਵਸੀ, ਭਾਂਡਾ ਆਤਮ ਮਲੀਨ ਧੋਤਾ ਹੱਛਾ ਨਾ ਹੋਏ ਸੀ। ਧੋਤਾ ਪਦ ਤੇ ਯਮਕ ਲਾ ਦੇਣੀ ਹੈ। ਗੁਰੂ ਦੁਆਰੈ ਹੋਏ ਸੂਝੀ ਪਾਏ ਸੀ, ਏਤ ਦੁਆਰੈ ਧੋਏ ਹੱਛਾ ਹੋਏ ਸੀ। ਮੈਲੇ ਹੱਛੇ ਕਾ ਵਿਚਾਰ ਆਪ ਵਰਤਾਏ ਸੀ। ਮਤ ਕੋ ਜਾਣੈ ਜਾਏ ਅੱਗੇ ਪਾਏ ਸੀ। ਜਿਹੇ ਕਰਮ ਕਮਾਏ ਤੇਹਾ ਹੋਏ ਸੀ। ਅੰਮ੍ਰਿਤ ਹਰ ਕਾ ਨਾਉ ਆਪ ਵਰਤਾਏ ਸੀ। ਚੱਲਿਆ ਪਤ ਸਿਓ ਜਨਮ ਸਵਾਰ ਵਾਜਾ ਵਾਏ ਸੀ। ਮਾਨਸ ਕਿਆ ਵਿਚਾਰਾ ਤਿਹੋ ਲੋਕ ਸੁਣਾਏ ਸੀ। ਇਹ ਜਿੰਨੇ ਪਦ ਆ ਰਹੇ ਹਨ, ਹੋਏ ਸੀ, ਵਰਤਾਏ ਸੀ, ਪਾਏ ਸੀ, ਇਸ ਤਰ੍ਹਾਂ ਨਹੀਂ ਉਚਾਰਨ ਕਰਨੇ। ਇਸ ਤਰ੍ਹਾਂ ਲਾਂ ਲੱਗ ਜਾਂਦੀ ਹੈ, ਹੈ ਸਿਹਾਰੀ ਹੈ, ਕੰਨਾ ਵਧਾ ਦੇਣਾ। ਸੁਣਾਏ ਸੀ ਯਾਨੀ ਨਾਣੇ ਦਾ ਕੰਨਾ ਵਧਾ ਦੇਣਾ, ਫੇਰ ਉਚਾਰਨ ਕਰਨਾ, ਫਿਰ ਸਿਹਾਰੀ ਉਚਾਰਨ ਹੁੰਦੀ ਹੈ। ਸੁਣਾਏ ਸੀ, ਪਾਏ ਸੀ, ਹੋਏ ਸੀ, ਵਾਏ ਸੀ, ਇਸ ਤਰ੍ਹਾਂ ਬੋਲਣਾ ਹੈ।
ਸੁਣਾਏ।
ਨਾਨਕ ਆਪ ਨਿਹਾਲ ਸਭ ਕੋਲ ਤਾਰਸੀ।
ਸੂਹੀ ਮਹੱਲਾ ਪਹਿਲਾ। ਜੋਗੀ ਹੋਵੈ ਜੋਗ ਵੈ, ਭੋਗੀ ਹੋਵੈ ਖਾਏ। ਤਪੀਆ ਹੋਵੈ ਤਪ ਕਰੇ, ਤੀਰਥ ਮਲ ਮਲ ਨਾਏ।
ਹਾਂਜੀ, ਮਲ ਮਲ ਪੋਲਾ ਹੀ ਬੋਲਣਾ, ਤੀਰਥ ਮਲ ਮਲ ਨਾਏ।
ਤੇਰਾ ਸੱਦੜਾ ਸੁਣੀਜੈ ਭਾਈ, ਜੇ ਕੋ ਜੇ ਕੋ ਬਹਿ ਅਲਾਏ।
ਸੱਦੜਾ ਕਸ ਕੇ ਹੀ ਉਚਾਰਨ ਕਰਨਾ। ਤੇਰਾ ਸੱਦੜਾ ਸੁਣੀਜੈ ਭਾਈ ਜੇ ਕੋ ਬਹਿ ਅਲਾਏ।
ਰਹਾਉ। ਜੈਸਾ ਬੀਜੈ ਸੋ ਲੁਣੈ, ਜੋ ਖੱਟੇ ਸੋ ਖਾਏ।
ਹਾਂਜੀ, ਸੋ ਦੇ ਹੋੜਾ ਵੀ ਹੈ, ਔਂਕੜ ਵੀ ਹੈ, ਦਰਮਿਆਨਾ ਜਿਹਾ ਉਚਾਰਨ ਕਰਨਾ। ਜੋ ਖੱਟੇ ਸੋ ਖਾਏ।
ਅੱਗੇ ਪੁੱਛ ਨਾ ਹੋਵਈ, ਜੇ ਸਣ ਨੀਸਾਣੈ ਜਾਏ।
ਇਸੇ ਤਰ੍ਹਾਂ ਅੱਗੇ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ। ਅੱਗੇ ਪੁੱਛ ਨਾ ਹੋਵਈ, ਇੱਥੇ ਵਿਸਰਾਮ, ਜੇ ਇੱਥੇ ਯਮਕ ਲਾ ਦੇਣੀ ਹੈ, ਸਾਣ ਨੀਸਾਣੈ ਜਾਏ।
ਤੈਸੋ ਜੈਸਾ ਕਾਢੀਐ ਜੈਸੀ ਕਾਰ ਕਮਾਏ। ਜੋ ਦਮ ਚਿਤ ਨ ਆਵਈ ਸੋ ਦਮ ਬਿਰਥਾ ਜਾਏ।
ਜੋ ਦਮ ਚਿਤ ਨਾ ਆਵਈ ਸੋ ਦਮ ਬਿਰਥਾ ਜਾਏ।
ਇਹੋ ਤਨ ਵੇਚੀ ਬੈ ਕਰੀ ਜੇ ਕੋ ਲਏ ਵਿਕਾਏ।
ਇਹ ਧਿਆਨ ਨਾਲ ਇਸੇ ਤਰ੍ਹਾਂ ਹੀ ਉਚਾਰਨ ਕਰਨਾ, ਬੈਕਰੀ ਨਹੀਂ ਕਹਿ ਦੇਣਾ। ਇਹੋ ਤਨ ਵੇਚੀ ਬੈ ਕਰੀ ਵੱਖਰਾ ਪਾਠ ਕਰਨਾ ਹੈ। ਜੇ ਕੋ ਲਏ ਵਿਕਾਏ।
ਨਾਨਕ ਕੰਮ ਨ ਆਵਈ ਜਿਤ ਤਨ ਨਾਹੀ ਸੱਚਾ ਨਾਉ।
ਸੂਹੀ ਮਹੱਲਾ ਪਹਿਲਾ ਘਰ ਸਤਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੋਗ ਨ ਖਿੰਥਾ ਜੋਗ ਨ ਡੰਡੈ ਜੋਗ ਨ ਭਸਮ ਚੜਾਈਐ।
ਇਹ ਜੋਗ ਨਾ ਇੱਥੇ ਠਮਕ ਜੀ ਲਾ ਕੇ ਫੇਰ ਉਚਾਰਨ ਕਰਨਾ। ਜੋਗ ਨਾ ਖਿੰਥਾ ਜੋਗ ਨਾ ਡੰਡੈ, ਇੱਥੇ ਵਿਸਰਾਮ ਹੈ। ਜੋਗ ਨਾ ਭਸਮ ਚੜਾਈਐ।
ਜੋਗ ਨ ਮੁੰਦੀ ਮੂੰਡ ਮੁੰਡਾਇਐ।
ਜੋਗ ਨਾ ਮੁੰਦੀ ਮੂੰਡ ਮੁਡਾਇਆ, ਇੱਥੇ ਟਿੱਪੀ ਨਹੀਂ ਹੈਗੀ, ਮੁੰਡਾਇਆ ਨਹੀਂ ਕਹਿਣਾ, ਮੁਡਾਇਆ।
ਜੋਗ ਨ ਮੁੰਦੀ ਮੂੰਡ ਮੁੰਡਾਇਐ ਜੋਗ ਨ ਸਿੰਘੀ ਵਾਈਐ। ਅੰਜਨ ਮਾਹਿ ਨਿਰੰਜਨ ਰਹੀਐ ਜੋਗ ਜੁਗਤ ਇਵ ਪਾਈਐ। ਗੱਲੀ ਜੋਗ ਨ ਹੋਵੀ ਹੋਈ।
ਗੱਲੀ ਪਦ ਤੇ ਵਿਸਰਾਮ ਹੈ। ਗੱਲੀ ਜੋਗ ਨਾ ਹੋਈ।
ਗੱਲੀ ਜੋਗ ਨ ਹੋਈ। ਏਕ ਦ੍ਰਿਸ਼ਟ ਕਰ ਸਮ ਕਰ ਜਾਣੈ।
ਸਮਸਰ।
ਸਮਸਰ।
ਏਕ ਦ੍ਰਿਸ਼ਟ ਕਰ ਸਮ ਸਰ ਜਾਣੈ ਜੋਗੀ ਕਹੀਐ ਸੋਈ। ਰਹਾਉ। ਜੋਗ ਨ ਬਾਹਰ ਮੜੀ ਮਸਾਣੀ ਜੋਗ ਨ ਤਾੜੀ ਲਾਈਐ।
ਹਾਂ, ਜੋਗ ਨਾ ਬਾਹਰ ਮੜੀ ਮਸਾਣੀ
ਜੋ ਦਰਥ ਵੀ ਤਨ।
ਜੋਗ ਨਾ ਤਾੜੀ ਲਾਈਐ।
ਜੋਗ ਨ ਦੇਸ ਦਸੰਤਰ ਭਵਿਐ ਜੋਗ ਨ ਤੀਰਥ ਨਾਈਐ। ਅੰਜਨ ਮਾਹਿ ਨਿਰੰਜਨ ਰਹੀਐ ਜੋਗ ਜੁਗਤ ਇਵ ਪਾਈਐ। ਸਤਿਗੁਰ ਭੇਟੈ ਤਾ ਸਹਸਾ ਟੂਟੈ ਧਾਵਤ ਵਰਜ ਰਹਾਈਐ। ਨਿਜਰ ਝਰੈ ਸਹਿਜ ਧੁਨ ਲਾਗੈ ਘਰ ਹੀ ਪਰਚਾ ਪਾਈਐ। ਅੰਜਨ ਮਾਹਿ ਨਿਰੰਜਨ ਰਹੀਐ ਜੋਗ ਜੁਗਤ ਇਵ ਪਾਈਐ। ਨਾਨਕ ਜੀਵਤਿਆ ਮਰ ਰਹੀਐ ਐਸਾ ਜੋਗ ਕਮਾਈਐ।
ਹਾਂਜੀ, ਨਾਨਕ ਪਦ ਤੇ ਯਮਕ ਲਾ ਦੇਣੀ ਹੈ।
ਵਾਜੇ ਬਾਝੋ ਸਿੰਘੀ ਵਾਜੈ ਤੋ ਨਿਰਭਉ ਪਾਦ ਪਾਈਐ। ਅੰਜਨ ਮਾਹਿ ਨਿਰੰਜਨ ਰਹੀਐ ਜੋਗ ਜੁਗਤ ਤੋ ਪਾਈਐ।
ਸੂਹੀ ਮਹੱਲਾ ਪਹਿਲਾ। ਕੌਣ ਤਰਾਜੀ ਕਵਣ ਤੁਲਾ, ਤੇਰਾ ਕਵਣ ਸਰਾਫ ਬੁਲਾਵਾ। ਕੌਣ ਗੁਰੂ ਕੈ ਪਹਿ ਦੀਖਿਆ ਲੇਵਾ, ਕੈ ਪਹਿ ਮੁੱਲ ਕਰਾਵਾ। ਕੌਣ ਗੁਰੂ, ਇੱਥੇ ਠਮਕ ਲਾ ਦੇਣੀ ਹੈ। ਕੈ ਪਹਿ ਦੀਖਿਆ ਲੇਵਾ, ਇੱਥੇ ਵਿਸਰਾਮ ਹੈ। ਕੈ ਪਹਿ, ਇਹਨੂੰ ਕੈ ਪਹਿ ਬੋਲਣਾ ਹੈ। ਕੈ ਪਹਿ ਮੁੱਲ ਕਰਾਵਾ। ਮੇਰੇ ਲਾਲ ਜੀਉ ਤੇਰਾ ਅੰਤ ਨਾ ਜਾਣਾ, ਤੂੰ ਜਲ ਥਲ ਮਹੀਅਲ ਭਰਪੁਰ ਲੀਣਾ, ਤੂੰ ਆਪੇ ਸਰਬ ਸਮਾਣਾ। ਰਹਾਉ। ਮਨ ਤਾ ਰਾਜੀ ਚਿਤ ਤੁਲਾ, ਤੇਰੀ ਸੇਵ ਸਰਾਫ ਕਮਾਵਾ। ਘਾਟ ਹੀ ਭੀਤਰ ਸੋ ਸਹੁ ਤੋਲੀ, ਏਨ ਵੇਦ ਚਿਤ ਰਹਾਵਾ। ਆਪੇ ਕੰਡਾ ਤੋਲ ਤਰਾਜੀ, ਆਪੇ ਤੋਲਣ ਹਾਰਾ। ਆਪੇ ਦੇਖੈ ਆਪੇ ਬੂਝੈ, ਆਪੇ ਹੈ ਵਣਜਾਰਾ। ਅੰਧੁਲਾ ਨੀਚ ਜਾਤ ਪਰਦੇਸੀ, ਖਿਣ ਆਵੈ ਤਿਲ ਜਾਵੈ। ਤਾ ਕੀ ਸੰਗਤ ਨਾਨਕ ਰਹਿਦਾ, ਕਿਉ ਕਰ ਮੂੜਾ ਪਾਵੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।